ਮੇਰੇ ਸੱਜਣ, ਮੇਰੇ ਭਰਾ, ਮੇਰੇ ਵੀਰ, ਮੇਰੀਆਂ ਭੈਣਾਂ, ਜਿਨ੍ਹਾਂ ਨੇ ਵੀ ਆਪਣਾ ਸਾਥ ਦਿੱਤਾ, ਚਾਹੇ ਸੋਸ਼ਲ ਮੀਡੀਆ ਤੇ ਪੋਸਟ ਪਾਈ, ਚਾਹੇ ਫੋਨ ਕੀਤਾ, ਚਾਹੇ ਮੇਰੇ ਨਾਲ ਗਏ। ਸੋ ਸਭ ਤੋਂ ਪਹਿਲਾਂ ਮੇਰੀ ਬੇਨਤੀ ਮੇਰੇ ਸਾਰੇ ਵੀਰਾਂ ਅੱਗੇ, ਜਿੰਨੇ ਵੀ ਸੋਸ਼ਲ ਮੀਡੀਆ ਮੇਰੇ ਨਾਲ ਜੁੜੇ ਹੋਏ, ਇੱਕੋ ਬੇਨਤੀ ਹੈ ਕਿ ਕੋਈ ਵੀ ਵੀਰ ਡਾਕਟਰ ਦੀ ਧੀ, ਡਾਕਟਰ ਦੀ ਭੈਣ ਤੇ ਡਾਕਟਰ ਦੀ ਮਾਂ ਬਾਰੇ ਗਲਤ ਨਾ ਬੋਲੇ। ਦੋਸਤੋ, ਜੇ ਅਗਰ ਆਪਾਂ ਵੀ ਇਸ ਤਰ੍ਹਾਂ ਬੋਲਾਂਗੇ ਤੇ ਆਪਣੇ 'ਚ ਤੇ ਡਾਕਟਰ 'ਚ ਕੋਈ ਫਰਕ ਰਹਿ ਨਹੀਂ ਜਾਣਾ। ਇਹ ਮੇਰੀ ਨਿੱਜੀ ਸੋਚ ਆ ਤੇ ਮੇਰੀ ਤੁਹਾਨੂੰ ਇੱਕ ਗੁਜ਼ਾਰਿਸ਼ ਹੈ ਮੇਰੇ ਵੀਰਾਂ ਨੂੰ ਕਿ ਕੁਝ ਲੋਕ ਡਾਕਟਰ ਬਾਰੇ ਥੋੜਾ, ਹਾਂ, ਉਹਦੇ ਬਾਰੇ ਜੋ ਜਿਹਨੂੰ ਕਹਿਣਾ ਕਹੋ, ਉਹ ਵੀ ਇੱਕ ਦਾਇਰੇ 'ਚ। ਮੈਂ ਮੰਨਦਾ ਕਿ ਉਹ ਆਪਣੀਆਂ ਧੀਆਂ ਭੈਣਾਂ ਨੂੰ ਗਲਤ ਗਲਤ ਬੰਦਾ ਬੋਲਦਾ ਸੀਗਾ। ਜੇ ਆਪਾਂ ਵੀ ਉਹੀ ਉਸ ਤਰ੍ਹਾਂ ਹੀ ਬੋਲਾਂਗੇ ਤਾਂ ਫਿਰ ਆਪਣੇ 'ਚ ਤੇ ਡਾਕਟਰ 'ਚ ਕੋਈ ਫਰਕ ਨਹੀਂ ਰਹਿ ਜਾਣਾ। ਸੋ ਮੇਰੀ ਸਭ ਤੋਂ ਪਹਿਲਾਂ ਇਹੋ ਬੇਨਤੀ ਹੈ ਸਾਰੇ ਮੇਰੇ ਵੀਰਾਂ ਨੂੰ, ਮੇਰੇ ਭਰਾਵਾਂ ਨੂੰ, ਜਿੰਨੇ ਸੋਸ਼ਲ ਮੀਡੀਆ ਮੇਰੇ ਨਾਲ ਜੁੜੇ ਹੋਏ ਆ, ਦੇਖ ਰਹੇ ਆ ਜਾਂ ਜਿੱਥੇ ਵੀ ਕਮੈਂਟ ਕਰਦੇ ਆ, ਕਿ ਡਾਕਟਰ ਦੀ ਮਾਂ, ਡਾਕਟਰ ਦੀ ਧੀ ਤੇ ਡਾਕਟਰ ਦੀ ਭੈਣ ਬਾਰੇ ਕੋਈ ਮੇਰਾ ਵੀਰ ਗਲਤ ਕਮੈਂਟ, ਭੱਦੀ ਸ਼ਬਦਾਵਲੀ ਨਾ ਵਰਤੇ, ਠੀਕ ਹੈ ਪਿਆਰੋ? ਹਾਂ, ਡਾਕਟਰ ਨਾਲ ਆਪਣੀ, ਤੁਸੀਂ ਡਾਕਟਰ ਨੂੰ ਜੋ ਲਿਖਣਾ ਲਿਖ ਸਕਦੇ ਹੋ, ਉਹਨੂੰ ਕਹਿ ਸਕਦੇ ਹੋ। ਸੋ ਦੂਸਰੀ ਮੇਰੀ ਬੇਨਤੀ, ਧੰਨਵਾਦ ਪੁਲਿਸ ਪ੍ਰਸ਼ਾਸਨ ਲੁਧਿਆਣਾ ਦਾ, ਸਪੈਸ਼ਲੀ ਮਾਨਯੋਗ ਕਮਿਸ਼ਨਰ ਸਾਹਿਬ ਚਾਹਲ ਸਾਹਿਬ, ਉਹਨਾਂ ਦਾ ਬਹੁਤ ਉਹਨਾਂ ਨੇ ਬਹੁਤ ਵਧੀਆ ਸਾਡੇ ਨਾਲ ਡੀਲ, ਸਾਡੇ ਨਾਲ ਉੱਧਰ ਗੱਲਬਾਤ ਕੀਤੀ ਔਰ ਉਹਨਾਂ ਨੇ ਉਸ ਦਿਨ ਹੀ ਕਹਿਤਾ ਸੀ ਕਿ ਪਰਚਾ ਸਮਝ ਲਓ ਹੋ ਗਿਆ।
ਆਪਣੇ ਐਸਸੀ ਸਮਾਜ ਦੇ ਲਈ ਆਖਰੀ ਸਮਾਂ ਤੱਕ ਬੋਲਦਾ ਰਹੂੰਗਾ, ਆਪਣੇ ਮਜ਼ਦੂਰਾਂ ਦੀ ਗੱਲ ਆਖਰੀ ਸਮਾਂ ਤੱਕ ਕਰਦਾ ਰਹੂੰਗਾ। ਇਹ ਸਿਰਫ ਮਜ਼ਦੂਰਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ, ਡਾਕਟਰ ਗੁਰਿੰਦਰ ਦੀ ਆਵਾਜ਼ ਨਹੀਂ ਹੈ, ਮਜ਼ਦੂਰਾਂ ਦੀ ਆਵਾਜ਼ ਹੈ ਜਿਹਨੂੰ ਦਬਾਇਆ ਜਾ ਰਿਹਾ ਹੈ।
ਤੁਹਾਡੇ ਕਹਿਣ ਦਾ ਮਤਲਬ ਇਹੀ ਹੈ ਪੀਪੀ ਸੁਖਵਿੰਦਰ ਨੇ ਜਿਹੜੇ ਤੁਹਾਡੇ ਤੇ ਐਲੀਗੇਸ਼ਨ ਲਾਇਆ, ਉਹ ਝੂਠ ਨੇ ਸਾਰੇ?
ਇਹ ਉਹ ਲੋਕ ਨੇ ਜਿਹੜੇ ਪਿੰਡਾਂ 'ਚ ਚਾਰ ਚਾਰ ਗੁਰਦੁਆਰੇ ਬਣਾਉਂਦੇ ਆ, ਮਜ਼ਦੂਰਾਂ ਤੇ ਜ਼ੁਲਮ ਕਰਦੇ ਆ। ਮੈਂ ਮਜ਼ਦੂਰਾਂ ਇਹਨਾਂ ਨੂੰ ਐਕਸਪੋਜ਼ ਕਰਦਾ ਆ। ਸੋ ਮੇਰੀ ਇਹ ਆਵਾਜ਼ ਨੂੰ ਦਬਾਇਆ ਜਾ ਰਿਹਾ ਘੜੰਮ ਚੌਧਰੀਆਂ ਵੱਲੋਂ, ਜਾਤ ਹੰਕਾਰਿਆਂ ਵੱਲੋਂ। ਮੈਂ ਐਸਸੀ ਸਮਾਜ ਚੋਂ, ਇਸ ਕਰਕੇ ਮੇਰੀ ਆਵਾਜ਼ ਦਬਾਈ ਜਾ ਰਹੀ ਹੈ। ਇਹ ਸਿਰਫ ਸਾਜ਼ਿਸ਼ ਦੇ ਤਹਿਤ, ਇਹ ਜੋ ਕੁਝ ਹੋਇਆ ਸਾਜ਼ਿਸ਼ ਦੇ ਤਹਿਤ ਹੋਇਆ।
ਓਕੇ ਜੀ।
ਸਿਰਫ ਮੈਂ ਐਸਸੀ ਇਸ ਕਰਕੇ।
ਡਾਕਟਰ ਸਾਹਿਬ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਆ, ਕੋਈ ਕੁੱਟਮਾਰ ਨਹੀਂ ਹੋਈ ਕਿਸੇ ਵੀ ਤਰ੍ਹਾਂ ਦੀ।
ਚੜ੍ਹਦੀ ਕਲਾ ਦੇ ਵਿੱਚ, ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰਾ ਪ੍ਰਸ਼ਾਸਨ ਦਾ ਸਹਿਯੋਗ ਆ ਡਾਕਟਰ ਸਾਹਿਬ ਵੱਲੋਂ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਕੱਲ ਵੀ ਅਸੀਂ ਥਾਣੇ ਗਏ ਸੀਗੇ, ਪੂਰਾ ਸਹਿਯੋਗ ਆ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਕੁੱਟਮਾਰ ਨਹੀਂ। ਜੋ ਪੁਲਿਸ ਆਪਦੀ ਕਾਰਵਾਈ ਕਰਦੀ ਹੁੰਦੀ, ਉਹ ਕਰਦੀ ਹੋਈ ਹੁੰਦੀ ਆ। ਕਿਸੇ ਨੇ ਹੱਥ ਨਹੀਂ ਲਾਇਆਗਾ, ਕੋਈ ਵੀ ਕੁੱਟਮਾਰ ਦੀ ਗੱਲ ਨਹੀਂ ਹੋਏਗੀ।
ਪਿੱਛੇ ਹੋ ਜਾ, ਹੋਰ ਪਿੱਛੇ ਕਰ ਥੋੜਾ। ਜਾਣ ਦੇ, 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 ਚੱਲ ਚੱਲ ਚੱਲ।
ਸਾਡੇ ਮਗਰ ਆ ਜੀ, ਬਿਲਕੁਲ ਪੂਰੀ ਤਿਆਰੀ ਚੱਲ ਰਹੀ ਹੈ, ਸਾਡੀ ਕੋਸ਼ਿਸ਼ ਆ ਪਰਚਾ ਰੱਦ ਕਰਾਉਣ ਵਾਲੀ। ਓਏ ਮੇਰੀ ਗੱਲ, ਪੱਗ ਸੀਗੀ, ਉਹ ਤੁਸੀਂ ਆਪਣੀ ਮਰਜ਼ੀ ਨਾਲ ਲਾਈ ਹੈ।
ਮੈਂ ਆਪਣੀ ਮਰਜ਼ੀ ਨਾਲ, ਮੈਂ ਮੈਂ ਮਜਲੂਮਾ ਮਜ਼ਦੂਰਾਂ ਦੀ ਆਵਾਜ਼ ਆ ਤੇ ਇਹ ਆਵਾਜ਼ ਬੰਦ ਨਹੀਂ ਹੋ ਸਕਦੀ, ਕਿਉਂਕਿ ਮੇਰੀ ਆਵਾਜ਼ ਨੂੰ ਸਾਜ਼ਿਸ਼ ਨਾਲ ਐਸਸੀ ਸਮਾਜ ਦੇ ਵਿੱਚੋਂ ਤੇ ਉਹਨੂੰ ਸਾਜ਼ਿਸ਼ ਨਾਲ ਬੰਦ ਕਰਾਇਆ ਜਾ ਰਿਹਾ ਜੀ।
ਕੋਈ ਨਹੀਂ, ਕੋਈ ਨਹੀਂ,
ਇਹਨੂੰ ਸਾਜ਼ਿਸ਼ ਦੇ ਨਾਲ ਬੰਦ ਕਰਾਇਆ ਜਾ ਰਿਹਾ। ਲੇਕਿਨ ਐਸਸੀ ਸਮਾਜ ਅਗਰ ਜਾਗਰੂਕ ਨਹੀਂ ਹੋਇਆ, ਐਸਸੀ ਸਮਾਜ ਅਗਰ ਜਾਗਰੂਕ ਨਹੀਂ ਹੋਇਆ ਤੇ ਬਾਬਾ ਸਾਹਿਬ ਦਾ ਸਾਥ ਨਹੀਂ ਦਿੱਤਾ, ਕਾਂਸ਼ੀ ਰਾਮ ਜੀ ਦਾ ਸਾਥ ਨਹੀਂ ਦਿੱਤਾ, ਤੇ ਜੇ ਅੱਜ ਮੇਰਾ ਸਾਥ ਨਾ ਦਿੱਤਾ ਤੇ ਦੁਬਾਰਾ ਐਸਸੀ ਸਮਾਜ ਦੀ ਬੋਲਣ ਵਾਲਾ ਕੋਈ ਨਹੀਂ ਹੋਣਾ।
ਅਸੀਂ ਡਾਕਟਰ ਸਾਹਿਬ ਦੇ ਨਾਲ ਆ।
ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਕਿ ਠੀਕ ਹੈ, ਮੰਨਦੇ ਆ ਇਹਨਾਂ ਦੀ ਸ਼ਬਦਾਵਲੀ ਗਲਤ ਹੋ ਸਕਦੀ ਹੈ, ਇਹ ਗਲਤ ਤਰੀਕੇ ਨਾਲ ਗੱਲ ਕਰ ਜਾਂਦੇ ਆ, ਭਾਵੁਕ ਹੋ ਕੇ ਬੋਲ ਜਾਂਦੇ ਆ, ਆਪਣੀ ਭਾਸ਼ਾ ਦੀ ਮਰਿਆਦਾ ਨੂੰ ਭੁੱਲ ਜਾਂਦੇ ਆ। ਬਹੁਤ ਵਾਰੀ ਅਸੀਂ ਵੀ ਇਸ ਚੀਜ਼ ਨਾਲ ਸਹਿਮਤ ਹੈ ਕਿ ਸਾਨੂੰ ਹਮੇਸ਼ਾ ਮਰਿਆਦਾ ਦੇ ਵਿੱਚ ਰਹਿ ਕੇ ਸ਼ਬਦਾਵਲੀ ਦੀ ਯੂਜ਼ ਕਰਨੀ ਚਾਹੀਦੀ ਹੈ। ਪਰ ਦੋਸਤੋ, ਲੇਕਿਨ ਮੈਂ ਇੱਕ ਮੇਰੇ ਐਸਸੀ ਸਮਾਜ ਨੂੰ, ਮੇਰੇ ਰੰਗਰੇਟਾ ਸਮਾਜ ਨੂੰ ਵੀ ਬੇਨਤੀ ਕਰਨੀ ਚਾਹੁੰਦਾ। ਦੋਸਤੋ, ਅਗਰ ਜੇ ਕਿਸੇ ਨੇ ਸਾਨੂੰ ਸੋਸ਼ਲ ਮੀਡੀਆ ਤੇ ਬੋਲਣ ਲਾਇਆ ਜਾਂ ਆਪਣੇ ਆਪ ਨੂੰ ਅਸੀਂ ਰੰਗਰੇਟਾ ਕਹਾਉਣ ਵਿੱਚ ਕਾਮਯਾਬ ਹੋਏ ਆ, ਤਾਂ ਡਾਕਟਰ ਰੰਗਰੇਟੇ ਕਰਕੇ ਹੋਏ ਆ। ਲੇਕਿਨ ਅੱਜ ਬੇਸ਼ੱਕ ਕਤਲ ਵੀ ਹੋ ਜਾਂਦੇ ਆ, ਫਿਰ ਵੀ ਭਰਾਵਾਂ ਦੇ ਪਿੱਛੇ ਭਰਾ ਜਾਂਦੇ ਆ। ਤੀਹ ਤਰੀਕ ਨੂੰ ਡਾਕਟਰ ਰੰਗਰੇਟਾ ਦੇ ਹੱਕ ਦੇ ਵਿੱਚ ਇੱਕ ਜ਼ਰੂਰੀ ਮੀਟਿੰਗ, ਜਿਹੜੀ ਕਿ ਰੱਖ ਬਾਗ ਨੇੜੇ ਭਾਰਤ ਨਗਰ ਚੌਂਕ ਲੁਧਿਆਣਾ ਵਿਖੇ ਕੀਤੀ ਜਾ ਰਹੀ ਹੈ, ਔਰ ਉਹ ਮੀਟਿੰਗ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਜੋ ਕਿ ਜੋ ਕੁਝ ਹੋ ਰਿਹਾ ਹੈ ਪਿਛਲੇ ਕਈ ਦਿਨਾਂ ਤੋਂ ਲੈ ਕੇ, ਇਸ ਵਾਦ ਵਿਵਾਦ ਨੂੰ ਖਤਮ ਕਰਨ ਵਾਸਤੇ, ਜਾਂ ਕੌਣ ਸਹੀ ਹੈ, ਕੌਣ ਗਲਤ ਹੈ, ਕਿਸ ਸਮਾਜ ਦੇ ਬੰਦਿਆਂ ਨੇ ਕੀ ਕੀਤਾ, ਕੀ ਧੋਖਾ ਹੋਇਆ, ਕੀ ਨਹੀਂ ਹੋਇਆ, ਉਹ ਸਾਰੀਆਂ ਗੱਲਾਂ ਕਰਨ ਵਾਸਤੇ ਆਪਾਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਲਾਈਵ ਕਰਨਾ ਹੈ। ਬਹੁਤ ਸਾਰੇ ਥਾਵਾਂ ਤੇ ਡਾਕਟਰ ਰੰਗਰੇਟਾ ਗਿਆ, ਮੇਰੇ ਨਾਲ ਪਥਰਾਲੇ ਵਾਲੇ ਕਾਂਡ ਦੇ ਵਿੱਚ ਡਾਕਟਰ ਰੰਗਰੇਟਾ ਸੀਗਾ, ਔਰ ਹੋਰ ਬਹੁਤ ਥਾਵਾਂ ਤੇ ਡਾਕਟਰ ਰੰਗਰੇਟਾ ਜਾਂਦਾ, ਲੋਕਾਂ ਵਾਸਤੇ ਆਵਾਜ਼ ਚੱਕਦਾ। ਮੈਂ ਫੇਰ ਦੁਬਾਰਾ ਦੁਹਰਾਉਣ ਲੱਗਿਆ, ਭਾਸ਼ਾ ਗਲਤ ਹੁੰਦੀ ਆ ਉਹਨਾਂ ਦੀ, ਪਰ ਉਹਨਾਂ ਦਾ ਬੋਲਣਾ ਵੀ ਇੱਕ ਕਿਤੇ ਨਾ ਕਿਤੇ ਸੱਚ ਹੁੰਦਾ, ਕਿਉਂਕਿ ਅੱਜ ਮੈਂ ਇੱਕ ਆਪਣੇ ਇਸੇ ਪੇਜ ਤੇ ਇੱਕ ਪੋਸਟ ਪਾਈ ਹੈ ਜਿਹਦੇ ਵਿੱਚ ਸਾਨੂੰ ਮਜ਼੍ਹਬੀ ਸਿੱਖ ਜਾਂ ਇੱਕ ਐਸਸੀ ਸਮਾਜ, ਐਸਸੀ ਸ਼ਬਦ ਵਰਤਣ ਦੀ ਥਾਂ ਤੇ ਚੂੜਾ ਸ਼ਬਦ ਬੋਲਿਆ ਗਿਆ ਹੈ। ਤਾਂ ਮੈਂ ਹੁਣ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ, ਜੇਕਰ ਤੁਸੀਂ ਰੰਗਰੇਟੇ ਦੀ ਆਈਡੀ ਤੇ ਜਾਂ ਰੰਗਰੇਟੇ ਦੇ ਉਸ ਕਮੈਂਟ ਤੇ ਪਰਚਾ ਕਰ ਸਕਦੇ ਹੋ, ਤਾਂ ਫਿਰ ਜਿਹੜੀਆਂ ਆਹ ਆਈਡੀਆਂ ਬਣਦੀਆਂ ਨੇ, ਸਾਈਬਰ ਕ੍ਰਾਈਮ ਤੁਹਾਡੇ ਕੋਲੇ ਹੈ, ਸਾਰਾ ਕੁਝ ਤੁਹਾਡੇ ਕੋਲੇ ਹੈ, ਫਿਰ ਤੁਸੀਂ ਇਹਨਾਂ ਆਈਡੀਆਂ ਨੂੰ ਚੈੱਕ ਕਰਕੇ ਕਿਉਂ ਨਹੀਂ ਪਰਚਾ ਦਿੰਦੇ? ਅੱਜ ਮੇਰੀ ਲੁਧਿਆਣੇ ਵਾਲੇ ਤਿੰਨ ਚਾਰ ਪਰਸਨਾਂ ਨਾਲ ਗੱਲ ਹੋਈ, ਉਹ ਕਹਿੰਦੇ ਅਸੀਂ ਇੱਕ ਇੱਕ ਮਹੀਨੇ ਤੋਂ ਇਹੀ ਸੁਖਵਿੰਦਰ ਪੀਪੀ ਜਦੋਂ ਨੌਕਰੀ ਕਰਦਾ ਹੁੰਦਾ ਸੀ, ਇਹਦੇ ਕੋਲ ਵੀ ਅਸੀਂ ਦਰਖਾਸਤਾਂ ਦਿੱਤੀਆਂ ਨੇ, ਲੇਕਿਨ ਸਾਡੀ ਦਰਖਾਸਤ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਦੋਸਤੋ, ਹੁੰਦੀ ਕਿਉਂ ਨਹੀਂ? ਕਿਉਂਕਿ ਅੱਜ ਡਾਕਟਰ ਰੰਗਰੇਟੇ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਨੂੰ ਸਾਰੇ ਤੁਸੀਂ ਦੋਸਤੋ ਜਿਹੜੇ ਹੁਣ ਤੱਕ ਉਹਨਾਂ ਨੂੰ ਫੋਲੋ ਕਰਦੇ ਸੀ, ਉਹਨਾਂ ਨੂੰ ਪਿਆਰ ਕਰਦੇ ਸੀ, ਜਾਂ ਉਹ ਜਿਨ੍ਹਾਂ ਜਿਨ੍ਹਾਂ ਦੇ ਕੰਮ ਆਏ ਸੀ, ਅੱਜ ਸਾਡਾ ਹੱਕ ਬਣਦਾ ਹੈ, ਅੱਜ ਸਾਨੂੰ ਜ਼ਰੂਰਤ ਹੈ, ਕਿਉਂਕਿ ਮੈਂ ਫੇਰ ਕਹਿਣਾ, ਗਲਤੀ ਇਨਸਾਨ ਤੋਂ ਹੁੰਦੀ ਹੈ, ਗਲਤੀ ਇਨਸਾਨ ਕਰਦਾ ਹੈ, ਲੇਕਿਨ ਸਾਨੂੰ ਐਸੀ ਸਮਾਜ ਨੂੰ, ਕਿਉਂਕਿ ਜੇਕਰ ਅਸੀਂ ਅੱਜ ਆਪਣੇ ਭਰਾ ਦਾ, ਕਿਉਂਕਿ ਸਾਡੇ ਸਮਾਜ ਚੋਂ ਹੈ, ਬੇਸ਼ੱਕ ਉਦੋਂ ਤੋਂ ਗਲਤ ਬੋਲਿਆ ਗਿਆ ਹੋ ਸਕਦਾ ਹੈ, ਪਰ ਜਿਸ ਤਰੀਕੇ ਨਾਲ ਅੱਜ ਡਾਕਟਰ ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦੇ ਮੇਰੀ ਪਿਛਲੇ ਪੰਦਰਾਂ ਦਿਨ ਤੋਂ ਜਿਹੜੀ ਆਈਡੀ ਹੈ ਉਹ ਹੈਕ ਕੀਤੀ ਹੋਈ ਹੈ ਔਰ ਮੈਨੂੰ ਬਹੁਤ ਸਾਰੇ ਮੇਰੇ ਨਾਮ ਦੇ ਉੱਤੇ ਸੇਮ ਇਮੇਜਸ ਲਾ ਕੇ, ਸੇਮ ਸਾਰਾ ਕੁਝ ਕਰਕੇ ਬਹੁਤ ਸਾਰੀਆਂ ਆਈਡੀਆਂ ਜਿਹੜੀਆਂ ਉਹ ਫੇਕ ਬਣੀਆਂ ਹੋਈਆਂ ਨੇ। ਸੋ ਮੇਰੀ ਆਈਡੀ ਨਹੀਂ ਹੈ, ਚਲੋ ਮੈਂ ਇਹਨੂੰ ਸਹੀ ਜਾਂ ਇਹਨੂੰ ਗਲਤ ਨਹੀਂ ਕਹੂੰਗਾ, ਕਿਉਂਕਿ ਇਹ ਇੱਕ ਲੀਗਲ ਪਾਰਟ ਹੈ। ਇਹ ਸੰਵਿਧਾਨ ਦੇ ਮੁਤਾਬਕ ਜਿੱਦਾਂ ਕਾਨੂੰਨ ਇਨਕੁਆਇਰੀ ਕਰਕੇ ਉਹਦੇ ਤੇ ਅਗਰ ਰੰਗਰੇਟਾ ਗਲਤ ਹੈ ਤਾਂ ਉਹਦੇ ਤੇ ਬਣਦਾ ਜਿਹੜਾ ਪਰਚਾ ਹੈਗਾ ਉਹ ਵਰਕਰ ਰਹੇਗਾ, ਬਰਕਰਾਰ ਰਹੇਗਾ। ਜੇਕਰ ਉਹਦੀ ਆਈਡੀ ਹੈਕ ਹੈ ਔਰ ਜਾਂ ਕਰ ਉਹਦੀ ਜਿਹੜੀ ਆਈਡੀ ਦੇ ਉੱਤੇ ਗਲਤ ਤਰੀਕੇ ਨਾਲ ਲੋਕਾਂ ਵੱਲੋਂ ਜਿਹੜਾ ਹੈ ਕਮੈਂਟ ਕਰਵਾਏ ਗਏ ਹੈ, ਤਾਂ ਫਿਰ ਇਹ ਪਰਚਾ ਰੱਦ ਹੋਣਾ ਜ਼ਰੂਰੀ ਹੈ। ਲੇਕਿਨ ਮੈਂ ਨਾ ਤਾਂ ਪਰਚਾ ਰੱਦ ਕਰਨ ਵਾਸਤੇ ਕਹਿ ਰਿਹਾ ਤੇ ਨਾ ਹੀ ਮੈਂ ਪਰਚਾ ਕਰਨ ਵਾਸਤੇ ਕਹਿ ਰਿਹਾ। ਮੈਂ ਕੀ ਕਹਿ ਰਿਹਾ, ਮੈਂ ਤੁਹਾਨੂੰ ਸਾਥੀਓ ਇੱਕ ਗੱਲ ਕਹਿਣਾ ਕਿ ਸਾਡਾ ਭਰਾ ਹੈ, ਕਤਲ ਹੋ ਜਾਂਦੇ ਆ, ਜਿੱਦਾਂ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਬਹੁਤ ਸਾਰੇ ਸਾਥੀਆਂ ਨੇ ਅੱਜ ਇਕੱਠ ਕੀਤਾ, ਬਹੁਤ ਸਾਰੇ ਭਾਨੇ ਦੇ ਖਿਲਾਫ ਵੀ ਬੋਲ ਰਹੇ ਆ, ਕਿਉਂਕਿ ਹਰ ਬੰਦਾ ਇੱਥੇ ਪੂਰਨ ਸੰਪੂਰਨ ਠੀਕ ਨਹੀਂ ਹੈਗਾ, ਹਰ ਬੰਦੇ 'ਚ ਗਲਤੀ ਹੈ, ਹਰ ਬੰਦਾ ਜਿਹੜਾ ਹੈਗਾ ਉਹ ਦੋ ਪਹਿਲੂ ਹੁੰਦੇ ਆ ਹਰ ਸਿੱਕੇ ਦੇ, ਇੱਕ ਗਲਤ ਵੀ ਹੁੰਦਾ ਤੇ ਠੀਕ ਵੀ ਹੁੰਦਾ। ਪਰ ਅੱਜ ਦੇਖੋ ਇਹ ਭਾਈਚਾਰਾ, ਜ਼ਿਮੀਂਦਾਰ ਭਾਈਚਾਰਾ ਅੱਜ ਭਾਨੇ ਦੇ ਹੱਕ ਦੇ ਵਿੱਚ ਖੜਾ ਹੋ ਗਿਆ ਤੇ ਅੱਜ ਚਾਹੇ ਉਹ ਲੱਖਾ ਸਿਧਾਣਾ ਹੈ, ਚਾਹੇ ਭਾਨਾ ਕੋਈ ਵੀ ਹੈ, ਅੱਜ ਜਿੰਨੇ ਸੀ ਸਾਡਾ ਸਾਰੇ ਦਾ ਸਾਰਾ ਯੂਥ ਉੱਥੇ ਇਕੱਠਾ ਹੋਇਆ ਔਰ ਭਾਨੇ ਦੇ ਹੱਕ ਦੇ ਵਿੱਚ ਚੰਨੀ ਜੀ ਨੇ ਵੀ, ਮਾਨਯੋਗ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਨੇ, ਜਾਂ ਮੈਂ ਕਹਿ ਦਿਆਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਜਾਂ ਹੋਰ ਬਹੁਤ ਸਾਰੇ ਉੱਘੇ ਸਮਾਜ ਸੇਵੀਆਂ ਨੇ ਤੇ ਲੀਡਰਾਂ ਨੇ ਉਹਨਾਂ ਦੇ ਹੱਕ ਵਿੱਚ ਜਿਹੜਾ ਹੈਗਾ ਉਹ ਵੀਡੀਓ ਵੀ ਪਾਈ, ਲਾਈਵ ਵੀ ਕੀਤਾ, ਗੱਲਬਾਤ ਵੀ ਰੱਖੀ। ਅਸੀਂ ਵੀ ਕਹਿੰਦੇ ਆ ਕਿ ਭਾਨੇ ਨਾਲ ਗਲਤ ਹੋ ਰਿਹਾ, ਭਾਨੇ ਨਾਲ ਐਦਾਂ ਨਹੀਂ ਹੋਣਾ ਚਾਹੀਦਾ, ਪਰ ਜਿਹੜੀ ਗੱਲ ਡਾਕਟਰ ਸਾਹਿਬ ਨੇ ਵੀ ਭਾਨੇ ਬਾਰੇ ਬੋਲੀ ਹੈ ਉਹ ਵੀ ਡਾਕਟਰ ਸਾਹਿਬ ਦੀ ਗਲਤੀ ਹੈ, ਨਹੀਂ ਬੋਲਣਾ ਚਾਹੀਦਾ।